ਇਹ ਜੀ ਸਾਨੂੰ ਹਰਲਾਜ ਸਿੰਘ ਉਰਫ ਟਿੰਕੂ, ਹਰਪ੍ਰੀਤ ਸਿੰਘ ਉਰਫ ਪ੍ਰੀਤ ਨਾਮ ਦੇ ਦੋ ਲੜਕੇ ਸੀ। ਇਹਨਾਂ ਦੇ ਕੋਲੋਂ ਕਰੀਬ 2,68,000 ਰੁਪਇਆ drug money and 100 gram heroin ਜਿਹੜੀ ਬਰਾਮਦ ਹੋਈ ਹੈ। ਇਹ ਜਿਹੜੀ ਹੋਂਡਾ ਅਮੇਜ਼ ਗੱਡੀ ਸੀ ਇਹਨਾਂ ਦੇ ਕੋਲ, ਇੱਥੇ ਆਏ ਸੀ, ਡੀਲ ਕਰ ਰਹੇ ਸੀ। ਗੱਡੀ ਵੀ ਰਿਕਵਰ ਹੋਈ ਹੈ ਜੀ।
ਤੇ ਮੈਡਮ, ਪਹਿਲੋਂ ਪਰਚੇ ਕਿੰਨੇ ਆ ਜੀ?
ਹਰਲਾਜ ਸਿੰਘ ਉਰਫ ਟਿੰਕੂ ਤੇ ਜੀ ਇੱਕ ਪਰਚਾ ਹੈ 302 ਦਾ, ਜਿਹੜਾ ਇਹਦੇ 'ਚ ਕਰੀਬ ਆਪਣੀ 10 ਸਾਲ ਦੀ ਕੈਦ ਕੱਟ ਕੇ ਆਇਆ ਹੈ। ਹਰਪ੍ਰੀਤ ਸਿੰਘ ਉਰਫ ਪ੍ਰੀਤ ਤੇ ਜਿਹੜਾ ਇੱਕ ਪਰਚਾ ਹੈ ਪਹਿਲਾਂ ਐਨਡੀ ਦਾ, ਥਾਣਾ ਕੰਬੋਜ 'ਚ ਦਰਜ ਹੈ।
ਤੇ ਮੈਡਮ, ਜਿਹੜਾ ਪ੍ਰੀਤ ਨਾਂ ਦਾ ਲੜਕਾ ਕੋਈ ਦੱਸਿਆ ਜਾ ਰਿਹਾ ਮੁਲਾਜ਼ਮ ਹੈ, ਕਿਹੜੇ ਮਹਿਕਮੇ 'ਚ ਸੀ?
ਇਹ ਬਿਜਲੀ ਬੋਰਡ ਮਹਿਕਮੇ 'ਚ ਮੁਲਾਜ਼ਮ ਹੈ ਜੀ, ਆਰਟੀਐਮ ਦੀ ਜੌਬ ਕਰਦਾ ਉੱਥੇ, ਰੈਗੂਲਰ ਟੀਮਮੇਟ।
ਉਮਰ ਕਿੰਨੀ ਹੈ ਮੈਮ ਇਹਦੀ?
ਇਹਦੀ ਉਮਰ ਤਕਰੀਬਨ ਹੈਗੀ ਹੈ ਜੀ ਹਰਲਾਜ ਦੀ 45 ਕੁ ਸਾਲ ਹੈ ਤੇ ਹਰਪ੍ਰੀਤ ਦੀ 31 ਸਾਲ ਉਮਰ ਹੈ।
ਮੈਰਿਜ ਹੈ ਜਾਂ ਅਨਮੈਰਿਡ ਹੈ?
ਦੋਨੋਂ ਮੈਰਿਡ ਨੇ ਜੀ। ਇਹ ਜੀ ਸਾਨੂੰ ਹਰਲਾਜ ਸਿੰਘ ਉਰਫ ਟਿੰਕੂ, ਹਰਪ੍ਰੀਤ ਸਿੰਘ ਉਰਫ ਪ੍ਰੀਤ ਨਾਮ ਦੇ ਦੋ ਲੜਕੇ ਸੀ। ਇਹਨਾਂ ਦੇ ਕੋਲੋਂ ਕਰੀਬ 2,68,000 ਰੁਪਇਆ drug money and 100 gram heroin ਜਿਹੜੀ ਬਰਾਮਦ ਹੋਈ ਹੈ। ਇਹ ਜਿਹੜੀ ਹੋਂਡਾ ਅਮੇਜ਼ ਗੱਡੀ ਸੀ ਇਹਨਾਂ ਦੇ ਕੋਲ, ਇੱਥੇ ਆਏ ਸੀ, ਡੀਲ ਕਰ ਰਹੇ ਸੀ। ਗੱਡੀ ਵੀ ਰਿਕਵਰ ਹੋਈ ਹੈ ਜੀ।
ਤੇ ਮੈਡਮ, ਪਹਿਲੋਂ ਪਰਚੇ ਕਿੰਨੇ ਆ ਜੀ?
ਹਰਲਾਜ ਸਿੰਘ ਉਰਫ ਟਿੰਕੂ ਤੇ ਜੀ ਇੱਕ ਪਰਚਾ ਹੈ 302 ਦਾ, ਜਿਹੜਾ ਇਹਦੇ 'ਚ ਕਰੀਬ ਆਪਣੀ 10 ਸਾਲ ਦੀ ਕੈਦ ਕੱਟ ਕੇ ਆਇਆ ਹੈ। ਹਰਪ੍ਰੀਤ ਸਿੰਘ ਉਰਫ ਪ੍ਰੀਤ ਤੇ ਜਿਹੜਾ ਇੱਕ ਪਰਚਾ ਹੈ ਪਹਿਲਾਂ ਐਨਡੀ ਦਾ, ਥਾਣਾ ਕੰਬੋਜ 'ਚ ਦਰਜ ਹੈ।
ਤੇ ਮੈਡਮ, ਜਿਹੜਾ ਪ੍ਰੀਤ ਨਾਂ ਦਾ ਲੜਕਾ ਕੋਈ ਦੱਸਿਆ ਜਾ ਰਿਹਾ ਮੁਲਾਜ਼ਮ ਹੈ, ਕਿਹੜੇ ਮਹਿਕਮੇ 'ਚ ਸੀ?
ਇਹ ਬਿਜਲੀ ਬੋਰਡ ਮਹਿਕਮੇ 'ਚ ਮੁਲਾਜ਼ਮ ਹੈ ਜੀ, ਆਰਟੀਐਮ ਦੀ ਜੌਬ ਕਰਦਾ ਉੱਥੇ, ਰੈਗੂਲਰ ਟੀਮਮੇਟ।
ਉਮਰ ਕਿੰਨੀ ਹੈ ਮੈਮ ਇਹਦੀ?
ਇਹਦੀ ਉਮਰ ਤਕਰੀਬਨ ਹੈਗੀ ਹੈ ਜੀ ਹਰਲਾਜ ਦੀ 45 ਕੁ ਸਾਲ ਹੈ ਤੇ ਹਰਪ੍ਰੀਤ ਦੀ 31 ਸਾਲ ਉਮਰ ਹੈ।
ਮੈਰਿਜ ਹੈ ਜਾਂ ਅਨਮੈਰਿਡ ਹੈ?
ਦੋਨੋਂ ਮੈਰਿਡ ਨੇ ਜੀ। ਇਹ ਜੀ ਸਾਨੂੰ ਹਰਲਾਜ ਸਿੰਘ ਉਰਫ ਟਿੰਕੂ, ਹਰਪ੍ਰੀਤ ਸਿੰਘ ਉਰਫ ਪ੍ਰੀਤ ਨਾਮ ਦੇ ਦੋ ਲੜਕੇ ਸੀ। ਇਹਨਾਂ ਦੇ ਕੋਲੋਂ ਕਰੀਬ 2,68,000 ਰੁਪਇਆ drug money and 100 gram heroin ਜਿਹੜੀ ਬਰਾਮਦ ਹੋਈ ਹੈ। ਇਹ ਜਿਹੜੀ ਹੋਂਡਾ ਅਮੇਜ਼ ਗੱਡੀ ਸੀ ਇਹਨਾਂ ਦੇ ਕੋਲ, ਇੱਥੇ ਆਏ ਸੀ, ਡੀਲ ਕਰ ਰਹੇ ਸੀ। ਗੱਡੀ ਵੀ ਰਿਕਵਰ ਹੋਈ ਹੈ ਜੀ।
ਤੇ ਮੈਡਮ, ਪਹਿਲੋਂ ਪਰਚੇ ਕਿੰਨੇ ਆ ਜੀ?
ਹਰਲਾਜ ਸਿੰਘ ਉਰਫ ਟਿੰਕੂ ਤੇ ਜੀ ਇੱਕ ਪਰਚਾ ਹੈ 302 ਦਾ, ਜਿਹੜਾ ਇਹਦੇ 'ਚ ਕਰੀਬ ਆਪਣੀ 10 ਸਾਲ ਦੀ ਕੈਦ ਕੱਟ ਕੇ ਆਇਆ ਹੈ। ਹਰਪ੍ਰੀਤ ਸਿੰਘ ਉਰਫ ਪ੍ਰੀਤ ਤੇ ਜਿਹੜਾ ਇੱਕ ਪਰਚਾ ਹੈ ਪਹਿਲਾਂ ਐਨਡੀ ਦਾ, ਥਾਣਾ ਕੰਬੋਜ 'ਚ ਦਰਜ ਹੈ।
ਤੇ ਮੈਡਮ, ਜਿਹੜਾ ਪ੍ਰੀਤ ਨਾਂ ਦਾ ਲੜਕਾ ਕੋਈ ਦੱਸਿਆ ਜਾ ਰਿਹਾ ਮੁਲਾਜ਼ਮ ਹੈ, ਕਿਹੜੇ ਮਹਿਕਮੇ 'ਚ ਸੀ?
ਇਹ ਬਿਜਲੀ ਬੋਰਡ ਮਹਿਕਮੇ 'ਚ ਮੁਲਾਜ਼ਮ ਹੈ ਜੀ, ਆਰਟੀਐਮ ਦੀ ਜੌਬ ਕਰਦਾ ਉੱਥੇ, ਰੈਗੂਲਰ ਟੀਮਮੇਟ।
ਉਮਰ ਕਿੰਨੀ ਹੈ ਮੈਮ ਇਹਦੀ?
ਇਹਦੀ ਉਮਰ ਤਕਰੀਬਨ ਹੈਗੀ ਹੈ ਜੀ ਹਰਲਾਜ ਦੀ 45 ਕੁ ਸਾਲ ਹੈ ਤੇ ਹਰਪ੍ਰੀਤ ਦੀ 31 ਸਾਲ ਉਮਰ ਹੈ।
ਮੈਰਿਜ ਹੈ ਜਾਂ ਅਨਮੈਰਿਡ ਹੈ?
ਦੋਨੋਂ ਮੈਰਿਡ ਨੇ ਜੀ।